ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਰੁਖਾਲੇ ਦੇ ਵਿੱਚ। ਰੁਖਾਲਾ ਪਿੰਡ ਆ ਜਿਹੜਾ ਮਿੱਤਰੋ, ਜ਼ਿਲ੍ਹੇ ਮੁਕਤਸਰ ਸਾਹਿਬ ਦਾ ਇਹ ਪਿੰਡ ਆ ਤੇ ਇਹਦੇ ਨੇੜੇ ਦੋਦਾ ਕੌਣੀ ਵੀ ਇਸ ਪਿੰਡ ਦਾ ਗਵੰਡੀ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਪਾਲ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਵਪਾਰ ਲਾਈਨ ਦੇ ਵਿੱਚ ਬਹੁਤ ਵੱਡਾ ਨਾਮ ਆ, ਵੱਡੀਆਂ ਗਾਈਆਂ ਦੇ ਵਿੱਚ ਬਹੁਤ ਵੱਡਾ ਨਾਮ ਆ। ਜਾਨਵਰ ਤੁਹਾਨੂੰ ਦੋ ਦਿਖਾਉਣੇ ਆ, ਦੋਵਾਂ ਦੇ ਵਿੱਚੋਂ ਇੱਕ ਟੌਪ ਕਲਾਸ ਵੱਛੀ ਵਿਖਾਊਂਗਾ ਜਿਹਦੀ ਦੁਨੀਆ ਦੀਵਾਨੀ ਹੋਊਗੀ। ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ। ਆਓ ਪਹਿਲਾਂ ਮੁਲਾਕਾਤ ਬਾਈ ਦੇ ਨਾਲ ਕਰਾਉਣਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਵੱਡੇ ਬਾਈ?
ਬਹੁਤ ਚੰਗੇ, ਬਹੁਤ ਚੰਗੇ ਵੀਰੇ, ਬਹੁਤ ਵਧੀਆ, ਬਹੁਤ ਵਧੀਆ ਵੀਰੇ।
ਸਿਹਤਾਂ, ਘਰ ਪਰਿਵਾਰ ਬਾਈ? ਚਲੋ ਠੀਕ ਹੈ, ਸ਼ੁਕਰ ਆ ਬਾਈ। ਇੱਕ ਵਾਰੀ ਨਾਮ ਦੱਸ ਦਈਏ ਆਪਣਾ।
ਪਾਲ ਸਿੰਘ ਵੀਰੇ।
ਪਾਲ ਸਿੰਘ, ਠੀਕ ਆ।
ਹਾਂਜੀ ਹਾਂਜੀ, ਪਿੰਡ ਰੁਖਾਲਾ ਜੀ।
ਪਾਲ ਬਾਈ, ਪਿੰਡ ਰੁਖਾਲਾ। ਫੋਨ ਬੰਦ ਕਰ ਦੇ। ਅੱਛਾ ਪਾਲ ਬਾਈ, ਗੱਲ ਇਹ ਆ ਵੀ ਜਿਹੜੀ ਤੇਰੇ ਪਿੱਛੇ ਵੈੜ ਖੜੀ ਆ ਤੇ ਜੇ ਥੋੜੀ ਜਿਹੀ ਹੋਰ ਵੱਧ ਜਾਂਦੀ ਤੇ ਭਾਵੇਂ ਤੂੰ ਛੱਤ ਤੋਂ ਮੁੱਦਾ ਪਾ ਕੇ ਚੋ ਲੈਂਦਾ ਤਾਂ ਵੀ ਸੌਖੀ ਹੋਣੀ ਸੀ ਹਨਾ, ਜਿੱਡਾ ਕੱਦ ਆ ਇਹਦਾ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਗੱਲ ਜਾਇਜ਼ ਆ ਬਾਈ, ਜਾਇਜ਼ ਆ ਤੇਰੀ ਗੱਲ।
ਹਾਂ, ਅੱਛਾ ਕਿੰਨਾ ਸੂਆ ਸੂੰਦੀ ਆ ਬਾਈ ਇਹ?
ਇਹ ਦੂਜਾ ਸੂਆ ਸੂੰਦੀ ਹੈ ਵੀਰੇ,
ਅੱਛਾ ਦੂਜਾ ਸੂਆ ਸੂੰਦੀ ਆ ਤੇ ਦਿਨ ਕਿੰਨੇ ਪਏ ਆ ਪਾਲ ਬਾਈ ਇਹਦੇ ਹਜੇ?
ਇਹਦੇ 16 ਦਿਨ ਬਾਕੀ ਹੈ ਵੀਰੇ ਹਜੇ।
ਹਜੇ ਗਿਣਤੀ ਮੁਤਾਬਕ। ਠੀਕ ਆ ਬਾਈ, ਫਿਰ ਤਾਂ ਰਿਕਾਰਡ ਤੋੜ ਦੂ ਹਨਾ
ਹਾਂ, ਕਲੀਅਰ 16 ਦਿਨ ਬਾਕੀ। ਰਿਕਾਰਡ ਵੀਰੇ 50 ਪਲੱਸ ਨੂੰ ਹੱਥ ਮਾਰੂਗੀ ਦੁੱਧ ਨੂੰ ਐਤਕੀ।
ਦੁੱਧ ਨੂੰ। ਅੱਛਾ ਇਹ ਕਿਹੜੇ ਸੀਮਨ ਦੀ ਆ?
42 ਕਿਲੋ ਦੁੱਧ ਪਾਇਆ ਪਹਿਲੇ ਸੂਏ ਨੇ।
42 ਲੀਟਰ ਨੇ ਦੁੱਧ ਪਹਿਲੇ ਸੂਏ ਪਾਇਆ ਹੋਇਆ। ਕਿਆ ਬਾਤ ਆ ਬਾਈ, ਫਿਰ ਤਾਂ ਮੰਨ ਲਾ ਕਹਿਣ ਤੋਂ ਭਾਵ ਇਹ ਆ ਵੀ ਡਰਮ ਇੱਕ ਹੀ ਭਰਿਆ ਕਰੂਗੀ ਇਕੱਲੀ ਹਨਾ, ਤੇ ਦੋ ਤਿੰਨ ਰੱਖੀਆਂ ਮੈਂ ਤਾਂ ਨਾ ਵੱਟ ਦੇਣਾ, ਰਿਓੜੀਆਂ ਦੇਣ ਦੇ ਵਾਲੇ ਆ ਜਾਣਾ ਹਨਾ।
ਹਾਂਜੀ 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 ਹਾਂਜੀ, ਸਹੀ ਹੈ ਗੱਲ।
ਹਾਂ ਅੱਛਾ, ਤੇ ਇਹ ਬਾਈ ਦੂਜਾ ਸੂਆ ਸੂੰਦੀ ਆ, ਦਿਨ ਇਹਦੇ ਹਜੇ 17 ਪਏ,
ਹਾਂ, 16-17 ਦਿਨ ਪਏ ਕਲੀਅਰ।
16-17 ਦਿਨ ਪਏ ਆ। ਇਹ ਕਿਹੜੇ ਸੀਮਨ ਦੀ ਆ ਗਈ ਬਾਈ?
ਇਹ ਆਪ ਰਮਾਡਾ ਦੀ ਹੈ ਵੀਰ।
ਰਮਾਂਟਾ ਦੀ ਆਪ ਆ। ਅੱਗੇ ਕਿਹੜਾ ਲੱਗਾ ਹੋਇਆ ਵੀਰੇ?
ਅੱਗੇ ਵੀਰੇ ਪਿੱਲਰ ਪੀ, ਮਿਲਰ ਪੀ ਦਾ ਲੱਗਿਆ ਵੀਰੇ।
ਮਿਲਰ। ਠੀਕ ਆ ਵੀਰੇ, ਮਿਲਰ ਦਾ ਲੱਗਾ ਹੋਇਆ। ਅੱਛਾ ਇਹ ਆ ਵੀ ਰਮਾਡਾ ਦੇ ਸੀਮਨ ਦਾ ਕੱਦ ਪਹਿਲਾਂ ਤੋਂ ਹੀ ਬਹੁਤ ਆ ਵੱਛੀਆਂ ਦਾ ਹਨਾ।
ਹਾਂਜੀ, ਹਾਂ ਇਹ ਤਾਂ ਹੈ ਵੀਰੇ।
ਇਹ ਗੱਲ ਹੈਗੀ, ਹਾਈਟ ਦੇ ਵਿੱਚ ਬਹੁਤ ਵੱਡਾ ਨਾਮ ਆ ਯਾਰ।
ਬਾਕੀ ਬਾਈ ਬ੍ਰਾਂਡ ਦਾ ਬ੍ਰਾਂਡ ਹੀ ਹੁੰਦਾ, ਕੋਈ ਅਕਸਰ ਹੈ।
ਇਹ ਤਾਂ ਗੱਲ ਹੈਗੀ ਆ ਬਾਈ, ਜਿੱਥੇ ਆਈਫੋਨ ਨੇ ਕੰਮ ਕਰਨਾ ਉੱਥੇ ਨੋਕੀਆ ਨੇ ਨਹੀਂ ਨਾ ਕਰਨਾ।
ਹਾਂਜੀ ਹਾਂਜੀ
ਕੁਆਲਿਟੀ ਬਹੁਤ ਜ਼ਬਰਦਸਤ ਆ ਹਨਾ।
ਹਾਂਜੀ, ਬਾਕੀ ਵੇਲ ਵੂਲ ਵੇਖੋ ਵੱਛੀ ਦੀ।
ਨਾ ਮੋੜਦਾ ਮੋੜਦਾ ਸੱਟ ਨਾ ਖਾਲੀ ਫੋੜੇ ਚੜ ਕੇ। ਅੱਛਾ ਇਹ ਅੱਖ ਨੂੰ ਪਰਲੀ ਨੂੰ ਕੀ ਗੱਲ ਆ ਬਾਈ?
ਇਹ ਵੀਰੇ ਨਹੁੰ ਮਾਰ ਲਿਆ ਮਾੜਾ ਜਿਹਾ ਤਾਂ ਕਰਕੇ।
ਅੱਛਾ ਠੀਕ ਆ, ਵੀ ਉਵੇਂ ਓਕੇ ਆ ਜਾਵਾਂ।
ਹਾਂ, ਕੋਈ ਗੱਲ ਨਹੀਂ, ਉਹ ਜਮਾ ਓਕੇ ਓਕੇ ਓਕੇ, ਕੋਈ ਚੱਕਰ ਨਹੀਂ ਵੀਰੇ।
ਠੀਕ ਆ ਬਾਈ, ਠੀਕ ਆ ਵੀਰੇ, ਠੀਕ।
ਉਹਦਾ ਚੈੱਕ ਕਰਾ ਕੇ ਦੇਣੀ ਆ, ਜਮਾ ਸੈੱਟ ਕਰਦਾ।
ਹਾਂ ਹਾਂ, ਨਹੀਂ ਠੀਕ ਆ, ਓਕੇ। ਪਤਾ ਕੀ ਗੱਲ ਆ, ਚੰਗੀ ਚੀਜ਼ ਨਾ ਯਾਰ ਬਾਈ।
ਬਾਕੀ ਇੱਕ ਅੱਧਾ ਦਿਨ ਲੇਟ ਆਇਆ ਗਾਹਕ, ਜਮਾ ਕਲੀਅਰ ਹੀ ਹੋਊਗੀ ਉਦੋਂ ਬਾਈ, ਕੋਈ ਚੱਕਰ ਨਹੀਂ।
ਬਾ ਫਿਰ ਤਾਂ ਉਹ ਪਰਦਾ ਜਿਹਾ ਆ ਗਿਆ ਹੋਣਾ ਨਾ।
ਨਹੀਂ, ਉਹ ਇਨਫੈਕਸ਼ਨ ਆ, ਰੇਤਾ ਜੀ ਨਾਲ ਲਾਲੀ ਜੀ ਵਿਖਾਉਂਦੀ ਹੈ ਮਾੜੀ ਜੀ, ਉਹ ਓਕੇ।
ਹਾਂ ਉਵੇਂ ਠੀਕ ਆ ਹੈ, ਉਵੇਂ ਮੰਨ ਲਾ ਵੀ ਦੇਖਣ ਦੁੱਖਣ ਦੇ ਵਿੱਚ ਕੋਈ ਦਿੱਕਤ ਨਹੀਂ।
ਨਾ ਨਾ, ਕੋਈ ਨੋ ਟੈਨਸ਼ਨ ਵੀਰੇ।
ਦੀਪ ਦਿਖਾ ਦੀ ਮਾੜਾ ਜਿਹਾ ਕੋਲੇ ਜਾ ਕੇ, ਨੇੜੇ ਕਰ ਦੀ।
ਨਾ ਨਾ, ਕੋਈ ਨੋ ਟੈਨਸ਼ਨ ਵੀਰੇ।
ਹਾਂ ਸਾਫ਼ ਕਰ ਹੀ ਦੇਣਾ ਵੈਸੇ ਤਾਂ ਇਹਨੇ, ਪਰ ਫਿਰ ਵੀ ਕਿਉਂਕਿ ਕਈ ਵਾਰੀ ਪਤਾ ਕੀ ਚੀਜ਼ ਹੁੰਦੀ ਆ ਬਾਈ।
ਹਾਂ, ਹੂੰ ਹੂੰ ਆ ਲੈ, ਆ ਰੜਕ ਪਈ ਆ ਕੱਲੀ, ਹੋਰ ਨਹੀਂ ਕੋਈ ਗੱਲ, ਕੱਲੀ ਰੜਕ ਆ ਵੀਰੇ।
ਹਾਂ, ਤਾਂ ਹੀ ਮੈਂ ਨਾ ਓਕੇ ਆ। ਰੜਕਾ ਕੱਲੀ ਵੀ ਜਿਵੇਂ ਆਪਣੇ ਨਹੀਂ ਮੰਨ ਲਾ ਕੋਈ ਕੱਪੜਾ ਘੱਟਾ ਘੁੱਟਾ ਪਏ, ਹਾਂ ਵੀ ਪਾਣੀ ਦੇ ਨਾਲ ਲਾਲ ਅੱਖ ਹੋ ਜਾਂਦੀ, ਉਹ ਚੀਜ਼ ਹੋਇਆ ਹੋਇਆ, ਪਰਦਾ ਲਾਲ ਆ ਇਹਦਾ।
ਕਣ ਕੁਣ ਪੈ ਜੇ। ਹਾਂਜੀ ਹਾਂਜੀ ਹਾਂਜੀ, ਉਹ ਚੀਜ਼, ਹਾਂਜੀ ਹਾਂਜੀ।
ਅੱਛਾ ਠੀਕ ਆ, ਹੁਣ ਮੈਨੂੰ ਐਂ ਦੱਸ ਦੇ ਵੀ ਮੰਨ ਲਾ ਜਿਹੜਾ ਇਹਨੂੰ ਸੀਮਨ ਲੱਗਿਆ ਉਹ ਸਿੰਪਲ ਲੱਗਾ ਹੈ ਕਿ ਸੈਕਸਡ ਲੱਗਿਆ ਹੋਇਆ?
ਸੈਕਸਰ, ਸੈਕਸਰ ਵੀਰੇ।
ਸੈਕਸਡ ਸੀਮਨ ਲੱਗਿਆ ਹੋਇਆ।
ਹਾਂਜੀ ਹਾਂਜੀ।
ਠੀਕ ਆ, ਤੇ ਰੇਟ ਬਾਈ ਕੀ ਰਹੂਗਾ ਇਹਦਾ ਪਾਲ ਬਾਈ?
ਰੇਟ ਵੀਰੇ ਇਹਦਾ ਫੋਨ ਤੇ ਹੀ ਕਰਾਂਗੇ ਤਾਂ।
ਫੋਨ ਤੇ ਕਹਿ ਕੇ ਇਹ ਤਾਂ ਨਹੀਂ 7-8 ਲੱਖ ਤਾਂ ਨਹੀਂ ਮੰਗਦਾ?
ਨਹੀਂ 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 ਵੱਡੇ ਭਾਈ, ਇੰਨਾ ਨਹੀਂ।
ਆਹ ਫੇਰ ਅਗਲਾ ਟੌਸ ਟੂਸ ਗੱਡੀ ਖੜੀ ਆ ਤੇ ਘਰੇ ਭੜਕਾ ਦੇਵੇ, ਫੇਰ ਹੀ ਲੈਣ ਆਊਗਾ, ਐਵੇਂ ਤਾਂ ਨਹੀਂ ਲਈ ਜਾਣੀ।
ਨਹੀਂ ਨਹੀਂ ਵੱਡੇ ਭਾਈ, ਆਏ ਆ ਅੱਗੇ ਕਿਹੜਾ ਕਿਤੇ ਆਪਾਂ ਨਜਾਇਜ਼ ਭਾ ਲਿਆ ਕਿਸੇ ਤੋਂ।
ਹਾਂ ਨਹੀਂ, ਇਹ ਤੇਰੀ ਗੱਲ ਸਿਫਤ ਆ ਤੇਰੀ ਯਾਰ।
ਤੇਰੀ ਵੀਡੀਓ ਤੇ ਜਦੋਂ ਵੀ ਵੇਚਿਆ, ਨੰਗੀ ਨਹੀਂ ਵੇਚੇ ਆਪਾਂ।
ਹਾਂ, ਇਹ ਤਾਂ ਗੱਲ ਹੈਗੀ। ਅੱਛਾ ਪਾਲ ਬਾਈ, ਜਿਹੜੀ ਆ 2 ਨੰਬਰ ਤੇ ਗਾਂ ਖੜੀ ਆ ਬਾਈ ਕਾਲੀ, ਇਹਦੀ ਕੀ ਡਿਟੇਲ ਆ ਬਾਈ?
ਹਾਂ ਹਾਂਜੀ ਹਾਂਜੀ। ਇਹ ਵੀਰੇ 4 ਕੁ ਦਿਨ ਰਹਿੰਦੇ ਆ ਬਾਕੀ ਸੂਣ ਦੇ।
4 ਦਿਨ ਬਾਕੀ ਆ। ਅੱਛਾ, ਇਹਦੇ ਕੋਈ ਸੀਮਨ ਦਾ ਰਿਕਾਰਡ ਪਤਾ ਕਿ ਨਹੀਂ ਪਾਲ ਬਾਈ?
ਹਾਂਜੀ ਹਾਂਜੀ। ਨਹੀਂ ਵੀਰੇ, ਨਾਰਮਲ।
ਇਹ ਤਾਂ ਮਤਲਬ ਲੋਕਲ ਗਾਈਆਂ ਹੈ।
ਅਸਲ 'ਚ ਪਤਾ ਕੀ ਹੈ, ਜਿਹੜੀ ਆਮ ਜ਼ਿਮੀਂਦਾਰ ਤੋਂ ਲੈਨੇ ਵੀਰੇ ਉਹਦਾ ਨਹੀਂ ਹੁੰਦਾ।
ਹਾਂ, ਇਹ ਤਾਂ ਗੱਲ ਹਾਂ ਵੀ ਇਹ ਤਾਂ ਮੰਨ ਲਾ ਇੱਕ ਜਿਹੜਾ ਮੰਨ ਲਾ ਟੀਕੇ ਦਾ ਸੀਮਨ ਦਾ ਰਿਕਾਰਡ ਉਹ ਰੱਖੂਗਾ ਜਿਹੜਾ ਬਰੀਡ ਤੇ ਕੰਮ ਕਰਦਾ।
ਇਹਦਾ ਫਾਰਮ ਵਾਲੀ ਗੱਲ ਨਹੀਂ, ਸਾਰਾ ਪ੍ਰੋਪਰ ਰਿਕਾਰਡ ਹੁੰਦਾ। ਹਾਂ, ਜਿਹੜਾ ਮੰਨ ਕੇ ਚੱਲੋ ਫਾਰਮ ਵਾਲਾ ਬੰਦਾ ਉਹ ਹੀ ਦਿੰਦਾ ਵੀਰੇ ਰਿਕਾਰਡ ਤਾਂ ਇਹਨਾਂ ਦੇ।
ਅੱਛਾ, ਇਹ ਕਿੰਨੇ ਦਿਨ ਪਏ ਇਹਦੇ ਹਜੇ ਬਾਈ?
ਇਹਦੇ 4 ਦਿਨ ਬਾਕੀ ਹੈ ਵੀਰੇ।
ਅੱਛਾ, ਇਹਦੇ ਦੁੱਧ ਦਾ ਰਿਕਾਰਡ ਕੀ ਆ ਬਾਈ?
ਇਹਦਾ ਵੀਰੇ 30 ਕਿਲੋ ਦਾ।
30 ਕਿਲੋ ਦਾ। ਇਹ ਸੂਆ ਦੂਜਾ ਹੀ ਸੂੰਦੀ ਆ ਵੀ?
ਹਾਂਜੀ, ਇਹ ਵੀ ਦੂਜਾ ਵੀਰੇ।
ਅੱਛਾ, ਮੀਣੀ ਆ, ਸਿੰਗ ਹਿੱਲਦੇ ਬਾਈ?
ਨਹੀਂ, ਇਹ ਵੈਸੇ ਹੀ ਹੈ ਵੀਰੇ ਮੁੱਢੀਆਂ।
ਝੁੰਗੀ ਆ।
ਹਾਂ ਹਾਂ
ਕੱਢੀ ਬਾਹਰ ਨੂੰ ਬਾਈ ਤੋਰੀ। ਲੈ ਵੀ ਮਿੱਤਰੋ, ਕਹਿੰਦੇ ਹੁੰਦੇ ਨਾ ਮੀਣਾ ਬਲਦ ਤੇ ਝੁੰਗੀ ਗਾਂ ਤੇ ਮੀਣੀ ਮੱਝ ਦਰਿਆਓਂ ਪਾਰ ਵੀ ਮਿਲ ਜੇ, ਪਰ ਦਰਿਆਓਂ ਪਾਰ ਨਹੀਂ ਜਾਣ ਦਿੰਦਾ ਮੈਂ। ਐਵੇਂ ਕਿਸ਼ਤੀ ਤੇ ਜਾਓਗੇ, ਇਹ ਆ ਤੁਹਾਨੂੰ ਇੱਧਰ ਜਿਹੀ ਲੈ ਦੇਣੀ ਆ ਤੁਹਾਡੇ ਏਰੀਏ ਦੇ ਵਿੱਚ ਹੀ। ਵੇਖ ਸਕਦੇ ਆ ਮਿੱਤਰੋ, ਇੱਕ ਗੱਲ ਆ ਯਾਰ, ਥੱਲੇ ਨੂੰ ਕੁੰਡਾ ਸਿੰਗ ਕੀਤਾ ਹੋਇਆ ਹਨਾ।
ਹਾਂ ਹਾਂ ਵੀਰੇ, ਜੱਜ ਦਾ ਬਈ ਸਰ ਪੇ ਜੋ ਵੀ ਹੈਗੀ ਹੈ, ਮੁੱਢੀ ਜੱਜਦੀ ਹੈ ਬੱਚੀ ਦੇ।
ਹਾਂ, ਲਿਆ ਵੀਰੇ ਮੋੜ। ਦੁੱਧ ਦੇਈ ਜਾਊਗੀ ਵਧੀਆ ਗਾਂ, ਹੱਡਾਂ ਪਰਾਂ ਦੀ ਖੁੱਲੀ ਆ।
ਹਾਂ, ਬਾਕੀ ਵੀਰੇ ਥਣ ਤੋਂ ਥਣ ਦੀ ਗੈਪ ਐ ਗਿੱਠ ਗਿੱਠ ਦੀ, ਅਗਲਾ ਭਲਾ ਮਿਣ ਕੇ ਲੈ ਸਕਦਾ।
ਥਣ ਤਾਂ ਇਹ ਆ ਜਿਵੇਂ ਮੱਝ ਮੁੱਝ ਦਾ ਪੱਟ ਕੇ, ਜਿਹੜੀ ਕੱਲ ਮੈਂ ਵੇਖੀ ਉਹਦੇ ਨਾਲ ਤਾਂ ਨਹੀਂ ਵੱਟਾ ਸੱਟਾ ਕਰ ਲਿਆ ਕਿਤੇ?
ਨਹੀਂ ਨਹੀਂ ਨਹੀਂ, ਉਹ ਵੀ ਮੱਝ ਜੱਗੋਂ ਨਿਆਰੀ ਸੀ ਭਰਾ, ਤੇਥੋਂ ਆਇਆ ਨਹੀਂ ਗਿਆ ਬਸ।
ਠੀਕ ਆ, ਠੀਕ ਆ। ਇਹਦਾ ਰੇਟ ਤਾਂ ਦੱਸ ਦੇ ਫਿਰ ਯਾਰ ਵੱਡੇ ਬਾਈ।
ਇਹਦਾ ਰੇਟ ਸਿਰਫ 85,000 ਵੀਰੇ।
85,000 ਰੁਪਇਆ, ਮਾਣ ਤਾਣ ਹੋ ਜੂ ਵਿੱਚੋਂ ਬਾਈ?
ਜ਼ਰੂਰ ਕਰਾਂਗੇ ਵੀਰ, ਜੇ ਤੇਰਾ ਨਾਂ ਲੈ ਕੇ ਆਊਗਾ ਕੋਈ।
ਠੀਕ ਆ ਪਾਲ ਬਾਈ, ਪਾਲ ਬਾਈ ਨੰਬਰ ਦਈ ਕੇਰਾਂ ਦੀ ਮੈਨੂੰ
7973520654, 7973520654।
ਇੱਕ ਵਾਰੀ ਹੋਰ ਆਉਣ ਦੇ। 7973520654, 7973520654 ਬਾਈ ਦਾ ਫੋਨ ਨੰਬਰ ਆ।
ਹਾਂਜੀ ਹਾਂਜੀ। ਆਪਾਂ ਨੂੰ ਕੋਈ ਚੰਗੀ ਬੈੜ ਵੇਚਣ ਵਾਲਾ ਵੀ ਸੰਪਰਕ ਕਰ ਸਕਦਾ, ਕੋਈ ਇਹ ਨਹੀਂ।
ਓਕੇ ਵੀ, ਟੌਪ ਕੁਆਲਿਟੀ ਦੇ ਬੱਚੇ ਤੇ ਖਰੀਦ ਵੀ ਲੈ।
ਹਾਂ ਜ਼ਰੂਰ, ਹਾਂ ਖਰੀਦਣ ਵਾਸਤੇ ਜ਼ਰੂਰ ਦੱਸੇ।
ਠੀਕ ਆ। ਆਹ ਜਿਹੜੀਆਂ ਤਿੰਨ ਗਾਈਆਂ ਕਿਹੜੇ ਕਿਹੜੇ ਭਾਅ ਆ ਕਿ ਵਿਕੀਆਂ ਹੋਈਆਂ?
ਨਹੀਂ ਨਹੀਂ, ਇਹ ਕੱਚੀਆਂ ਬੱਚੀਆਂ ਛੋਟੇ ਭਾਈ ਹੈ ਵੀਰੇ, ਜਾਣੀ ਕਿ ਆਹੀ 45, 50, 55 ਵਾਲੇ ਭਾਈ ਆ।
ਕਿੰਨੇ ਕਿੰਨੇ ਭਾਅ? ਪਰਲੀ ਦਾ ਕਿੰਨਾ ਕੁ ਭਾਅ ਆ? 55 ਵਾਲੀ ਕਿਹੜੀ ਆ ਇਹਨਾਂ ਚੋਂ ਦੱਸ ਦੇ।
ਆਹ ਬੱਚੀ ਵੀਰੇ।
ਅੱਛਾ, ਇਹ 55 ਵਾਲੀ ਆ। ਹੈ ਦਿਖਾ ਦੇ ਮਾੜੀਆਂ ਯਾਰ, ਜੇ ਕਈ ਵਾਰੀ ਹੌਲੇ ਪੈਸੇ ਲਾਉਣ ਵਾਲਾ ਵੀ ਹੁੰਦਾ, ਜ਼ਰੂਰੀ ਤਾਂ ਨਹੀਂ ਅਗਲੇ ਨੇ ਵੱਧ ਵਾਲੀਆਂ ਲੈਣੀਆਂ।
ਹਾਂਜੀ ਹਾਂਜੀ। ਹਾਂ ਹਾਂ ਹਾਂ।
ਤੇ ਆਹ ਕਾਲੀ ਵੈੜ ਬਾਈ?
ਆ ਜਿਵੇਂ ਇਹਦੇ 15 ਕੁ ਦਿਨ ਰਹਿੰਦੇ ਆ ਵੀਰੇ, 50 ਦੀ ਦੇ ਦਿਆਂਗੇ।
ਅੱਛਾ, ਤੇ ਉਹ ਪਰਲੀ ਬਾਈ?
ਇਹ ਵੀ ਵੀਰੇ 50 ਦੀ ਦੇ ਦਿਆਂਗੇ ਫਿਰ ਕਿਆ।
ਪਹਿਲਾਂ 45 ਕਹਿ ਕੇ ਅੱਡੇ, ਹੁਣ 45 ਵਾਲਾ ਕੋਈ ਵੀ ਨਹੀਂ ਰਹਿ ਗਿਆ। ਹਾਂ ਪਾਲ ਬਾਈ, ਠੀਕ ਆ, ਓਕੇ, ਠੀਕ ਆ।
ਕੋਈ ਨੀ, ਚੱਲ 45 ਦੀ ਦੇ ਦਿਆਂਗੇ ਤੇਰੇ ਕਹਿੰਦੇ, ਹੋਰ ਦੱਸ ਕਿੱਡੀ ਗੱਲ, ਖੁਸ਼ ਰਹਿ ਤੂੰ।
ਇਹ ਬਾਈ ਇਹ ਜਿਹੜੇ ਹੌਲੇ ਭਾਅ ਆ, ਮੰਨ ਲਓ ਵੀ 50 ਦੇ ਅੰਦਰ ਬਾਹਰ ਵਾਲੇ ਭਾਅ ਆ ਇਹ ਤਿੰਨੇ, ਜੇ ਕਿਸੇ ਭਰਾ ਨੇ ਲੈਣੀਆਂ ਗਾਈਆਂ ਇਹ ਵੀ ਨਹੀਂ ਮਾੜੀਆਂ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਫਿਰ ਦੋਵੇਂ ਬ੍ਰਾਂਡਡ ਪੀਸ ਜੀ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲੱਗਾ ਹੋਇਆ। ਪਿੰਡ ਰੁਖਾਲੇ ਦੇ ਵਿੱਚੋਂ ਪਾਲ ਬਾਈ ਦੇ ਘਰੋਂ ਵੀਡੀਓ ਦਿਖਾਈ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ, ਧੰਨਵਾਦ, ਸ਼ੁਕਰੀਆ।